ਬੀਤੇ 3 ਦਿਨਾਂ ਤੋਂ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿਖੇ ਪੇ ਸਕੇਲ ਘਟਾਏ ਜਾਣ ਦੇ ਮਾਮਲੇ 'ਚ ਪੰਜਾਬ ਸਰਕਾਰ ਵਿੱਚ ਚੱਲ ਰਹੀ ਧਰਨੇ ਦੌਰਾਨ ਭਾਰਤੀ ਜਨਤਾ ਪਾਰਟੀ ਪਟਿਆਲਾ ਦਿਹਾਤੀ ਯੂਨੀਅਨ ਦੇ ਆਗੂ ਕਰੁਣ ਕੋੜਾ ਵੱਲੋਂ ਧਰਨੇ ਵਿੱਚ ਪਹੁੰਚ ਕੇ ਹਸਪਤਾਲ ਦੇ ਗਏ ਨਰਸਿੰਗ ਸਟਾਫ ਦੇ ਸਮਰਥਨ ਕੀਤਾ ਗਿਆ। ਦੱਸ ਦਈਏ ਕਿ ਪੇ ਸਕੇਲ ਘਟਾਏ ਜਾਣ ਤੋਂ ਬਾਅਦ ਨਰਸਿੰਗ ਸਟਾਫ ਦੇ ਵੱਲੋਂ ਵੱਡੇ ਪੱਧਰ ਦੀ ਹੜਤਾਲ ਕੀਤੀ ਗਈ ਤੇ ਕੁਝ ਨਰਸਿੰਗ ਸਟਾਫ ਦੇ ਜਿਹੜੇ ਮੈਂਬਰ ਨੇ ਪਾਣੀ ਵਾਲੀ ਟੈਂਕੀ ਤੇ ਚੜ੍ਹੇ ਹੋਏ ਨੇ ਤੇ ਉਹਨਾਂ ਦੇ ਵੱਲੋਂ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਲਗਾਤਾਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਰੁਣ ਕੋੜਾ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਰੱਜ ਕੇ ਪਿੱਟੋ। ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ। Nursing union, nursing union, nursing union. अंकुर, तुम संघर्ष करो। हम तुम्हारे साथ हैं। अंकुर, तुम संघर्ष करो। ਪੰਜਾਬ ਸਰਕਾਰ, ਪੰਜਾਬ ਸਰਕਾਰ, ਆਪ ਸਰਕਾਰ, ਆਪ ਸਰਕਾਰ। Health minister, health minister, health minister, health minister. ਇਹ ਸਰਕਾਰਾਂ ਕਰਦੀਆਂ ਕੀ?
ਹੈ ਤਾਂ ਉਹਨੂੰ ਸਭ ਤੋਂ ਵੱਧ ਪਹਿਲ ਦਿੱਤੀ ਜਾਂਦੀ ਹੈ ਤੇ ਮੈਂ
ਉਹ ਕੋਈ ਇਹ ਗੱਲ ਨਹੀਂ ਵੀ ਸਾਡੀ ਤਨਖਾਹ ਦੁੱਗਣੀ ਕਰੋ, ਤਿੱਗਣੀ ਕਰੋ, ਸਾਡੀ ਤਨਖਾਹ ਵਧਾਓ, ਇਹ ਉਸ ਚੀਜ਼ ਲਈ ਨਹੀਂ ਬੈਠੇ। ਇਹ ਤਾਂ ਇਸ ਚੀਜ਼ ਲਈ ਬੈਠੇ ਨੇ ਵੀ ਸਰਕਾਰ ਤੋਂ ਇੱਕ ਕਾਗਜ਼ੀ ਗਲਤੀ ਹੋ ਗਈ, ਜਿਹਦੇ ਵਿੱਚ ਉਹਨਾਂ ਨੇ 4600 ਰੁਪਏ ਨੂੰ 2800 ਰੁਪਏ ਕਰਕੇ ਲਿਖਤਾ। ਤਾਂ ਉਸ ਨਾਲ ਜਿਹਦੀ ਤਨਖਾਹ 44,000 ਸੀਗੀ, ਉਹ ਕਲੈਰੀਕਲ ਮਿਸਟੇਕ ਕਰਕੇ ਉਹ 44,000 ਦੀ ਤਨਖਾਹ 26,000 ਰਹਿ ਗਈ।
ਹੁਣ ਕੋਈ ਬਠਿੰਡੇ ਜ਼ਿਲ੍ਹੇ ਦਾ ਹੈ, ਕੋਈ ਲੁਧਿਆਣੇ ਜ਼ਿਲ੍ਹੇ ਦਾ ਹੈ, ਕੋਈ ਅੰਮ੍ਰਿਤਸਰ ਜ਼ਿਲ੍ਹੇ ਦਾ ਹੈ, ਉਰੇ ਕਿਰਾਏ ਤੇ ਰਹਿੰਦੇ ਨੇ, ਰੋਟੀ ਵੀ ਬਾਹਰੋਂ ਲੈ ਕੇ ਖਾਂਦੇ ਨੇ, ਬਿਜਲੀ ਦਾ ਬਿੱਲ ਵੀ ਭਰਦੇ ਨੇ, ਘਰ ਦਾ ਕਿਰਾਇਆ ਵੀ ਭਰਦੇ ਨੇ। 25,000 ਰੁਪਏ ਦੇ ਵਿੱਚ ਕਿਵੇਂ ਗੁਜ਼ਾਰਾ ਕਰਨਗੇ? ਇਹ ਉਹੀ ਫਰੰਟ ਲਾਈਨ ਹੈ ਜਿਹਨੂੰ ਆਪਾਂ ਕਹਿੰਦੇ ਸੀਗੇ ਵੀ ਕਰੋਨਾ ਦੇ ਵਿੱਚ ਜਿਹਨੇ ਸਭ ਤੋਂ ਵੱਧ ਆਪਣੇ ਲੋਕਾਂ ਦੀ ਸੇਵਾ ਕੀਤੀ ਹੈ, ਸਭ ਤੋਂ ਵੱਧ ਜਾਨਾਂ ਬਚਾਈਆਂ, ਉਹੀ ਫਰੰਟ ਲਾਈਨ ਹੈ। ਤੇ ਉਹੀ ਫਰੰਟ ਲਾਈਨ ਹੈ, ਜਦੋਂ ਕੋਈ ਗੱਡੀ 'ਚ ਲਿਟ ਕੇ ਆਂਦਾ ਹੈ ਤਾਂ ਡਾਕਟਰ ਸ਼ਾਇਦ 5 ਮਿੰਟ ਬਾਅਦ ਆ ਕੇ ਦੇਖਦਾ ਹੈ, ਪਹਿਲੇ ਇਹ ਉਹਨੂੰ ਚੱਕ ਕੇ ਐਂਬੂਲੈਂਸ ਤੋਂ ਬੈੱਡ ਤੇ ਪਾਉਂਦੇ ਨੇ। ਤਾਂ ਜੇ ਅੱਜ ਇਹਨਾਂ ਪਿੱਛੇ ਸਰਕਾਰ ਨਹੀਂ ਖੜੀ ਹੋ ਸਕੀ, ਆਪਾਂ ਨਹੀਂ ਖੜੇ ਹੋ ਸਕੇ, ਫਿਰ ਹਰ ਚੀਜ਼ ਬੇਕਾਰ ਹੈ, ਕਿਸੇ ਚੀਜ਼ ਦਾ ਕੋਈ ਫਾਇਦਾ ਨਹੀਂ ਹੈ।
ਕਰੋ ਜੀ, ਕਿਵੇਂ ਦੇਖਦੇ ਹੋ ਕਿ ਸਿਹਤ ਮੰਤਰੀ ਡਾਕਟਰ ਬਲਬੀਰ 1 ਕਿਲੋਮੀਟਰ 2 ਕਿਲੋਮੀਟਰ ਦੂਰੀ ਤੇ ਰਹਿੰਦੇ ਤੇ ਅੱਜ ਤੱਕ ਉਰੇ ਪਹੁੰਚ ਨਹੀਂ ਸਕੇ, ਕੀ ਲੱਗਦਾ ਹੈ ਕਿ ਕੀ ਕਾਰਨ ਹੋ ਗਿਆ?
ਮੈਂ ਇਹਨਾਂ ਤੋਂ ਤਿੰਨ ਵਾਰ ਪੁੱਛਿਆ ਕਿ ਜੀ ਮੰਤਰੀ ਸਾਹਿਬ ਆਪਣੇ ਪਟਿਆਲੇ ਦੇ ਸਿਹਤ ਮੰਤਰੀ ਨੇ, ਉਹਨਾਂ ਨੇ ਇਸ ਬਾਰੇ ਕੀ ਕਿਹਾ? ਇਹ ਕਹਿੰਦੇ ਜੀ 1.5 ਸਾਲ ਤੋਂ ਉਹਨਾਂ ਨੂੰ ਚਿੱਠੀਆਂ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਦੇ ਬੇਟੇ ਨੂੰ ਵੀ ਦਿੱਤੀਆਂ ਨੇ, ਉਹਨਾਂ ਨੂੰ ਵੀ ਦਿੱਤੀਆਂ ਨੇ, ਤੇ ਉਹਨਾਂ ਨੇ ਇਹਦੇ ਤੇ ਕੋਈ ਐਕਸ਼ਨ ਨਹੀਂ ਲਿੱਤਾ। ਜਦ ਕਿ ਕੈਬਨਿਟ ਮਿਨਿਸਟਰ ਹੋਣ ਦੇ ਨਾਤੇ ਜਿਹੜੀ ਹਰ ਮਹੀਨੇ ਕੈਬਨਿਟ ਮੀਟਿੰਗ ਹੁੰਦੀ ਹੈ, ਇਹ ਬੜੀ ਛੋਟੀ ਜਿਹੀ ਚੀਜ਼ ਹੈ। ਜੇ ਉਸ ਕੈਬਨਿਟ ਮੀਟਿੰਗ 'ਚ ਜਾ ਕੇ ਵੀ ਕਹਿ ਦੇਣਗੇ ਵੀ ਜੀ ਇਹ ਸਰਕਾਰੀ ਗਲਤੀ ਹੈ, ਗਲਤ ਪ੍ਰਿੰਟ ਹੋ ਗਿਆ, ਇਹਨੂੰ ਠੀਕ ਕਰੋ, ਤਾਂ ਇਹਦੇ 'ਚ ਕੋਈ ਚੈਲੰਜ ਨਹੀਂ ਹੈਗਾ ਵੀ ਕੋਈ ਨਵੀਂ ਵਿਧਾਨ ਸਭਾ 'ਚ ਐਕਟ ਪਾਸ ਕਰਨਾ ਪਊਗਾ, ਕੋਈ ਨਵੀਂ ਪਾਲਿਸੀ ਬਣਾਉਣੀ ਪਊਗੀ। ਇਹ ਤਾਂ ਸਿਰਫ ਇੱਕ ਗਲਤੀ ਸਰਕਾਰੀ ਕਾਗਜ਼ ਦੀ ਸੁਧਾਰਨ ਦੀ ਗੱਲ ਹੈ ਜੋ ਆਰਾਮ ਨਾਲ ਉਹ ਜਾ ਕੇ ਕੈਬਨਿਟ 'ਚ ਕਰਾ ਸਕਦੇ ਨੇ।
ਜੀ, ਕੱਲ੍ਹ ਇੱਕ
ਕਰਨ ਜੀ, ਗੱਲ ਹੈ ਵੀ ਤੁਹਾਡੇ ਨਾਲ ਮੁਲਾਕਾਤ ਹੋਈ ਹੈ, ਤੁਸੀਂ ਉਹਨਾਂ ਨੂੰ ਮੁਲਾਕਾਤ ਦੇ ਨਾਲ ਕੀ ਆਸ਼ਵਾਸਨ ਦਿੱਤਾ ਹੈ ਵੀ ਪੰਜਾਬ ਸਰਕਾਰ ਦੀ ਤਾਂ ਗਲਤੀ ਹੈ ਹੀ ਹੈ?
ਦੇਖੋ, ਐਵੇਂ ਹੈ, ਮੈਂ ਇਹਨਾਂ ਨੂੰ ਕਿਹਾ ਕਿ ਮੈਂ ਜਿਹੜੇ ਤੁਹਾਡੇ ਮੋਤਬਰ ਚਾਰ ਪੰਜ ਬੰਦੇ ਹੋਣਗੇ, ਉਹ ਮੇਰੇ ਨਾਲ ਚੱਲੋ ਤੇ ਮੈਂ ਸੈਂਟਰ ਦੇ ਵਿੱਚ, ਹੈਲਥ ਮਿਨਿਸਟਰੀ ਦੇ ਵਿੱਚ ਇਹ ਸਾਰੀ ਕਾਗਜ਼, ਸਾਰੀ ਗਲਤੀ, ਸਾਰੀ ਲੈਟਰ ਲੈ ਕੇ ਜਾਊਂਗਾ। ਸੇਮ ਕੇਸ ਚੰਡੀਗੜ੍ਹ ਦੇ ਵਿੱਚ ਵੀ GMC ਦਾ ਹੋਇਆ ਸੀ, ਉੱਥੇ ਵੀ ਐਵੇਂ ਗਲਤ ਪ੍ਰਿੰਟ ਹੋ ਗਿਆ ਸੀਗਾ ਤੇ ਸੈਂਟਰ ਨੇ ਇੰਟਰਵੇਨ ਕੀਤਾ, ਹੈਲਥ ਮਿਨਿਸਟਰੀ ਨੇ ਇੰਟਰਵੇਨ ਕੀਤਾ, ਫਿਰ ਉਹ ਚੀਜ਼ ਠੀਕ ਹੋਈ ਹੈ। ਤਾਂ ਉਹੀ ਸਟ੍ਰੈਟਜੀ ਮੈਂ ਇਹਨਾਂ ਨੂੰ ਕਿਹਾ, ਉਹੀ ਗੱਲ ਮੈਂ ਉੱਤੇ ਜਾ ਕੇ ਉਹਦੇ ਹੱਥ ਪੈਰ ਜੋੜੇ ਨੇ ਵੀ ਭਰਾ ਤੂੰ ਕੁਝ ਖਾ ਲੈ, ਮਰਨ ਵਰਤ ਤੇ ਨਾ ਬੈਠ, ਇਹ ਕਾਨੂੰਨੀ ਲੜਾਈ ਹੈ, ਕਾਗਜ਼ੀ ਲੜਾਈ ਹੈ, ਆਪਾਂ ਸਾਰੇ ਮਿਲ ਕੇ ਲੜਾਂਗੇ, ਪਰ ਤੂੰ ਕੁਝ ਖਾ ਲੈ। ਪਰ ਉਹ ਬਹੁਤ ਜਜ਼ਬਾਤੀ ਹੋਇਆ ਹੋਇਆ ਜਿਹੜਾ ਭੁੱਖ ਹੜਤਾਲ ਤੇ ਬੈਠਾ, ਉਹ ਕਿਸੇ ਦੀ ਮੰਨਣ ਨੂੰ ਤਿਆਰ ਨਹੀਂ, ਕਿਸੇ ਦੀ ਸੁਣਨ ਨੂੰ ਤਿਆਰ ਨਹੀਂ।
ਕੱਲ੍ਹ ਇੱਕ ਪਠਾਨ ਮਾਜਰੇ ਇੱਕ ਵੀਡੀਓ ਵਾਇਰਲ ਹੋਈ ਹੈ ਇੱਕ ਵਾਰੀ ਫੇਰ ਦੁਬਾਰਾ, ਫਿਰ ਉਹਦੇ ਵਿੱਚ ਗੱਲਬਾਤ ਕੀਤੀ ਗਈ, ਆਪਣੇ ਸਰਕਾਰ ਨੂੰ ਘੇਰਨ ਦੇ ਵਿੱਚ ਗਿਆ। ਉਹਨਾਂ ਨੇ ਕਿਹਾ ਕਿ ਮੇਰੇ ਪਰਿਵਾਰ ਨੂੰ ਜਾਨ ਦੀ ਖਤਰਾ। ਕਿਵੇਂ ਦੇਖਦੇ ਹੋ ਸਥਿਤੀ ਨੂੰ ਪੰਜਾਬ ਸਰਕਾਰ ਦੀ?
ਦੇਖੋ, ਪਹਿਲੀ ਗੱਲ ਤਾਂ ਇਹ ਹੈ, ਜੇ ਜਵਾਕ ਕਹੇ ਵੀ ਮੇਰਾ ਬਾਪੂ ਚੋਰ, ਮੇਰਾ ਖਾਨਦਾਨ ਚੋਰ, ਤਾਂ ਕਿਤੇ ਨਾ ਕਿਤੇ ਤਾਂ ਬਾਪੂ ਤੇ ਖਾਨਦਾਨ 'ਚ ਕੋਈ ਕਮੀ ਤਾਂ ਹੋਊਗੀ ਨਾ। ਆਮ ਆਦਮੀ ਪਾਰਟੀ ਦਾ MLA ਹੈ, ਆਪਣੀ ਪਾਰਟੀ ਨੂੰ ਗਾਲਾਂ ਕੱਢਦਾ ਹੈ, ਆਪਣੇ ਦਿੱਲੀ ਦੇ ਆਕਾਵਾਂ ਨੂੰ ਗਾਲਾਂ ਕੱਢਦਾ ਹੈ ਤੇ ਆਪਣੇ ਮੁੱਖ ਮੰਤਰੀ ਨੂੰ ਤੇ ਆਪਣੇ ਸਾਥੀ ਭਰਾਵਾਂ MLA ਨੂੰ ਕਹਿੰਦਾ ਹੈ, ਭਾਈ ਜਾਗੋ, ਜੇ ਪੰਜਾਬ ਲਈ ਹੁਣ ਨਹੀਂ ਖੜੋਗੇ ਤਾਂ ਫਿਰ ਕੱਲ ਨੂੰ ਤੁਹਾਡੇ ਮੂੰਹ ਤੇ ਸਾਰੇ ਥੁੱਕਣਗੇ। ਇਹ ਬਾਰ-ਬਾਰ ਹਰ MLA ਨੂੰ ਕਹਿੰਦਾ ਹੈ। ਤਾਂ ਹੁਣ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਵੀ ਇਹ ਸਰਕਾਰ ਦਾ ਕੀ ਲੈਵਲ ਰਹਿ ਗਿਆ, ਜਦੋਂ ਇੱਕ ਘਰ ਦਾ ਬੰਦਾ ਉਹਨਾਂ ਦਾ ਹੀ ਉਹਨਾਂ ਬਾਰੇ ਐਂ ਕਹਿੰਦਾ ਹੈ। ਤੇ ਦੂਜੀ ਗੱਲ ਰਹੀ ਪਠਾਨ ਮਾਜਰਾ ਸਾਹਿਬ ਦੀ, ਮੇਰੇ ਹਿਸਾਬ ਨਾਲ ਸਿਆਸੀ ਬੰਦੇ ਨੇ ਤੇ ਇਹਦੇ ਪਿੱਛੇ ਬਹੁਤ ਜ਼ਿਆਦਾ ਸਿਆਸੀ ਗੱਲਾਂ ਹੋ ਰਹੀਆਂ ਨੇ ਵੀ ਕਿਤੇ ਭਗਵੰਤ ਮਾਨ ਆਪਣੀ ਦਿੱਲੀ ਵਾਲੀ ਕਮਾਂਡ ਤੋਂ ਅੱਡ ਹੋ ਕੇ ਉਹਨਾਂ ਨੂੰ ਪਿੱਛੋਂ ਸਪੋਰਟ ਕਰ ਰਿਹਾ ਹੈ, ਜਾਂ ਉਹ ਆਪ ਹੁਣ ਜਦੋਂ ਸਰਕਾਰ ਦਾ ਟਾਈਮ ਨੇੜੇ ਆ ਜਾਊਗਾ, ਕਿਤੋਂ ਆਪਣਾ ਗਿੱਟ ਕਰਕੇ, ਕਿਤੇ ਜੋੜ ਮੇਲ ਕਰਕੇ ਉਹ ਤੋਂ ਬਾਅਦ ਫਿਰ ਬਾਹਰ ਆਣਗੇ।
ਜੀ।
ਸਰ, ਸੋਮਵਾਰ ਨੂੰ ਨਰਸਿੰਗ ਵਾਲੇ ਐਮਰਜੈਂਸੀ ਸੇਵਾ ਬੰਦ ਕਰਨ ਦੀ ਕਹਿ ਰਹੇ ਨੇ। ਤੁਹਾਨੂੰ ਲੱਗਦਾ ਵੀ ਇਸ ਤਰ੍ਹਾਂ ਨੁਕਸਾਨ ਵੀ ਹੋ ਸਕਦਾ ਹੈ? ਕਿਸੇ ਤਰ੍ਹਾਂ ਉਹਨਾਂ ਨੂੰ 2 ਦਿਨ ਬਾਅਦ ਕਾਫੀ ਵੱਡਾ ਪ੍ਰੋਟੈਸਟ ਕਰਨ ਜਾ ਰਹੇ ਆ ਤੇ ਕਾਫੀ ਜ਼ਿਆਦਾ ਲੋਸ ਵੀ ਹੋ ਸਕਦਾ ਹੈ।
ਲਾਸ ਦੀ ਗੱਲ ਤਾਂ ਬਿਲਕੁਲ ਹੈਗੀ ਹੈ ਤੇ ਇਹਨਾਂ ਨੂੰ ਸ਼ਾਬਾਸ਼ ਹੈ ਵੀ ਇਹਨਾਂ ਨੇ 12 ਘੰਟੇ ਦੀ ਡਿਊਟੀ ਕਰਕੇ ਫਿਰ 12 ਘੰਟੇ ਧਰਨਾ ਲਾਉਂਦੇ ਨੇ, ਫਿਰ 12 ਘੰਟੇ ਡਿਊਟੀ ਕਰਨ ਜਾਂਦੇ ਨੇ। ਅੱਜ ਤੱਕ ਇਹਨਾਂ ਨੇ ਡਿਊਟੀ ਬੰਦ ਨਹੀਂ ਕੀਤੀ। ਪਰ ਜੇ ਸਰਕਾਰ ਸੁੱਤੀ ਰਹੂਗੀ, ਆਪਣਾ ਹੈਲਥ ਮਿਨਿਸਟਰ ਸੁੱਤਾ ਰਹੂਗਾ, ਕੋਈ ਇਹਨਾਂ ਲਈ ਨਹੀਂ ਸੁਣੂਗਾ, ਤੇ ਇਹਨਾਂ ਨੂੰ ਹੋਰ ਕੋਈ ਰਸਤਾ ਹੀ ਨਹੀਂ ਹੈ, ਕਰਨਗੇ।
ਕੱਲ ਸਰ ਵਿਧਾਨ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਵੱਲੋਂ ਤਖਤੀਆਂ ਉਠਾ ਕੇ 1600 ਕਰੋੜ ਨੂੰ ਚੁੱਕਣਾ ਕਿਹਾ ਗਿਆ ਜੀ, ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜੀ ਸੀਏਜੀ ਰਿਪੋਰਟ ਹੈ, ਸੀਏਜੀ ਰਿਪੋਰਟ ਦੇ ਵਿੱਚ ਕਲੀਅਰਲੀ ਮੈਂਸ਼ਨਡ ਹੈ ਕਿ 1600 ਕਰੋੜ ਜਿਹੜੀ ਆਪਾਂ ਗੱਲ ਕਰਦੇ ਹਾਂ ਤੇ ਜਿਹੜੀ 12,000 ਕਰੋੜ ਦੀ ਗੱਲ ਕਰਦੇ ਹਾਂ, ਉਹ ਸਾਰਾ ਇਹਨਾਂ ਨੂੰ ਮਿਲ ਚੁੱਕਿਆ ਹੈ, ਜਮ੍ਹਾਂ ਹੋ ਚੁੱਕਿਆ ਹੈ। ਤੇ ਇਹਨਾਂ ਨੂੰ ਬਾਰ-ਬਾਰ ਪੁੱਛਿਆ ਜਾ ਰਿਹਾ ਹੈ, ਜੋ ਸਾਡੀ ਪਾਰਟੀ ਨੇ ਵੀ ਪਿੱਛੇ ਪੂਰੇ ਸਟੇਟ ਤੇ ਪ੍ਰਦਰਸ਼ਨ ਕੀਤਾ ਸੀ ਵੀ 12,000 ਕਰੋੜ ਗਿਆ ਕਿੱਥੇ, ਉਹਦੇ ਤੇ ਸੀਐਮ ਸਾਹਿਬ ਬੋਲਦੇ ਨਹੀਂ ਹੈਗੇ। ਪਰ ਚੁਟਕਲੇ ਉਹਨਾਂ ਤੋਂ ਜਿੰਨੇ ਮਰਜ਼ੀ ਸੁਣ ਲਓ ਵੀ ਸਾਡੇ ਤਾਂ ਜੀ ਕੁਲਦੀਪ ਧਾਲੀਵਾਲ ਦੇ ਪੈਰ ਉੱਥੇ ਪਾਣੀ 'ਚ ਘੁੰਮ ਕੇ ਖਰਾਬ ਹੋ ਗਏ, ਸਾਡੇ ਮੰਤਰੀਆਂ ਦੇ ਕੁੜਤੇ ਖਰਾਬ ਹੋ ਗਏ, ਸਾਡੇ ਮੰਤਰੀ ਬਿਮਾਰ ਹੋ ਗਏ। ਇਹਨਾਂ ਕੋਲ ਚੁਟਕਲਿਆਂ ਤੋਂ ਇਲਾਵਾ ਹੋਰ ਕੁਝ ਨਹੀਂ ਹੈ। ਸੀਏਜੀ ਰਿਪੋਰਟ ਤੇ ਗੱਲ ਕਰਨ ਵੀ ਜਿਹੜਾ ਪੈਸਾ ਸੀਏਜੀ ਰਿਪੋਰਟ ਲਿਖਿਆ ਹੋਇਆ ਵੀ ਸਰਕਾਰ ਨੂੰ ਮਿਲ ਗਿਆ, ਉਹ ਕਿੱਥੇ ਗਿਆ, ਉਹਨੂੰ ਉਹ ਤੇ ਕਿਵੇਂ ਮੁੱਕਰ ਸਕਦੇ ਨੇ?
ਕਰਨ ਜੀ, ਭਾਜਪਾ ਵੱਲੋਂ GST 2.0 ਲਾਗੂ ਕੀਤਾ ਗਿਆ, ਲੋਕਾਂ ਵਿੱਚ ਕਾਫੀ ਉਤਸ਼ਾਹ ਹੈ ਕਿ ਭਾਰੀ ਕਟੌਤੀ ਕੀਤੀ ਹੈ, ਲੋਕਾਂ ਦੇ ਕਾਫੀ ਜੇਬ ਦੇ ਪੈਸੇ ਬਚਣ ਜਾ ਰਹੇ। ਕੀ ਲੱਗਦਾ ਕਿ ਕਿਵੇਂ ਦੀ ਨੀਤੀ ਲੱਗੀ ਤੁਹਾਨੂੰ?
ਬਹੁਤ ਵਧੀਆ ਹੈ ਜੀ। ਜਿਹਨੇ ਵੱਡੀ ਕਾਰ ਲੈਣੀ ਹੈ, ਜਿਹਦੇ ਵੱਡੇ ਸੁਪਨੇ ਨੇ, ਉਹਨੂੰ 2, 4, 5 ਲੱਖ ਟੈਕਸ ਭਰਨ 'ਚ ਕੋਈ ਫਰਕ ਵੀ ਨਹੀਂ ਹੈ। ਪਰ ਜਿਹਨੇ ਵਿਚਾਰੇ ਨੇ 6 ਲੱਖ 7 ਲੱਖ ਦੀ ਗੱਡੀ ਲੈਣੀ ਹੁੰਦੀ ਸੀ, ਉਹ ਵੀ 18% ਹੀ ਪੇ ਕਰਦਾ ਸੀ ਤੇ ਜਿਹਨੇ 2 ਕਰੋੜ ਦੀ ਲੈਣੀ ਸੀ, ਉਹ ਵੀ 18% ਕਰਦਾ ਸੀ। ਇਹ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਬਹੁਤ ਚੰਗਾ ਇਨੀਸ਼ੀਏਟਿਵ ਲਿੱਤਾ ਹੈ ਵੀ ਜਿਹੜਾ ਗਰੀਬ ਹੈ, ਜਿਹੜਾ ਬੰਦਾ ਛੋਟੀ ਗੱਡੀ ਲੈ ਰਿਹਾ ਉਹਨੂੰ ਛੋਟਾ ਟੈਕਸ, ਜਿਹੜਾ ਵੱਡੀ ਗੱਡੀ ਵੱਡਾ ਖਰਚਾ ਕਰ ਰਿਹਾ ਉਹਨੂੰ ਵੱਡਾ ਟੈਕਸ।
ਬਹੁਤ ਬਹੁਤ ਧੰਨਵਾਦ।
Thank you very much ਜੀ, ਧੰਨਵਾਦ।
ਕਿਆ ਨਾਮ ਹੈ ਤੁਹਾਡਾ ਜੀ? ਧਰਨਾ ਲਗਾਇਆ ਉਸ ਬਾਰੇ।
ਹਾਂਜੀ, ਮੇਰਾ ਨਾਮ ਜੁਝਾਰ ਸਿੰਘ ਮਾਨ ਹੈ ਜੀ। ਮੈਂ ਪੈਟਰਨ ਅਹੁਦੇ ਤੇ ਸ਼ਹੀਦ ਭਗਤ ਸਿੰਘ ਨਰਸਿੰਗ ਯੂਨੀਅਨ ਬਤੌਰ ਪੈਟਰਨ। ਇਹ ਜਿਹੜਾ ਸਾਡਾ ਧਰਨਾ ਹੈ ਜੀ, ਇਹ ਜਿਹੜਾ ਸਾਡਾ ਮੇਨ ਵਜ੍ਹਾ ਧਰਨੇ ਦੀ 4600 ਗ੍ਰੇਡ ਪੇ ਦੀ ਬਹਾਲੀ, ਜਿਹੜਾ ਕਿ ਸਾਡਾ 2011 ਤੋਂ 4600 ਗ੍ਰੇਡ ਪੇ ਚੱਲਦਾ ਆ ਰਿਹਾ। 2020 ਦੇ ਵਿੱਚ ਇਹਨਾਂ ਨੇ 6 ਮਹੀਨੇ ਸਾਡੇ ਤੋਂ ਕਰੋਨਾ ਕੰਮ ਕਰਾਉਣ ਤੋਂ ਬਾਅਦ 6 ਮਹੀਨੇ ਬਾਅਦ ਜਿਹੜਾ ਸਾਡਾ ਗ੍ਰੇਡ ਪੇ 2800 ਗ੍ਰੇਡ ਪੇ ਦੇ ਹਿਸਾਬ ਨਾਲ ਸਾਡੀ ਬੇਸਿਕ ਤਨਖਾਹ 29,200 ਕਰ ਦਿੱਤੀ ਗਈ ਹੈ। ਇਸ ਤੋਂ ਪੀੜਤ ਹੋ ਕੇ ਸਾਡਾ ਨਰਸਿੰਗ ਸਟਾਫ ਸਾਥੀ ਅੰਕੁਰ ਮਲੇਠੀਆ ਚੌਥੀ ਮੰਜ਼ਿਲ ਤੇ ਜਾ ਕੇ ਭੁੱਖ ਹੜਤਾਲ ਤੇ ਬੈਠਾ ਹੈ ਤੇ ਜਦੋਂ ਤੱਕ 4600 ਗ੍ਰੇਡ ਪੇ ਸਾਡਾ ਮੁੜ ਬਹਾਲ ਨਹੀਂ ਹੋ ਜਾਂਦਾ, ਉਹ ਥੱਲੇ ਨਹੀਂ ਉਤਰੇਗਾ ਜੀ।
ਕਿੰਨੇ ਦਿਨ ਹੋ ਗਏ ਜੀ ਧਰਨਾ ਲਗਾਏ ਨੂੰ?
ਅੱਜ ਸਾਡਾ ਧਰਨਾ ਜੀ ਲਗਾਤਾਰ ਤੀਸਰਾ ਦਿਨ ਜਾਰੀ ਹੈ ਜੀ।
ਪ੍ਰਸ਼ਾਸਨ ਵੱਲੋਂ ਕੋਈ ਸੁਣਵਾਈ ਹੋਈ ਹੈ ਤੁਹਾਡੀ ਜੀ?
ਪ੍ਰਸ਼ਾਸਨ ਵੱਲੋਂ ਸਿਰਫ ਜੀ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ, ਬਸ ਹੌਸਲਾ ਦਿਲਾਸਾ ਦੇਣ ਆ ਜਾਂਦੇ ਨੇ ਜੀ ਜ਼ਰੂਰ। ਉਹ ਕਹਿ ਜਾਂਦੇ ਵੀ ਤੁਹਾਡੇ ਸਾਥੀ ਨੂੰ ਸਮਝਾ ਬੁਝਾ ਕੇ ਤੁਸੀਂ ਨੀਚੇ ਲਿਆਓ ਜੀ, ਪਰ ਸਾਡੀ ਜਿਹੜਾ ਮੰਗ ਤੇ ਹਜੇ ਤੱਕ ਕਿਸੇ ਵੀ ਤਰ੍ਹਾਂ ਦਾ ਗੌਰ ਨਹੀਂ ਕੀਤਾ ਗਿਆ ਜੀ।
ਤੁਸੀਂ ਉਹਨਾਂ ਨੂੰ ਕੋਈ ਲੈਟਰ ਦਿੱਤਾ ਜੀ ਪ੍ਰਸ਼ਾਸਨ ਦੇ ਕਿਸੇ ਵੀ ਨੁਮਾਇੰਦੇ ਨੂੰ?
ਹਾਂਜੀ, ਬਿਲਕੁਲ ਸਰ, ਅਸੀਂ ਬਹੁਤ ਵਾਰ ਪਹਿਲਾਂ ਲੈਟਰ ਦੇ ਚੁੱਕੇ ਹਾਂ ਜੀ, ਅਸੀਂ ਬਹੁਤ ਵਾਰ ਮੀਟਿੰਗਾਂ ਵੀ ਕਰ ਚੁੱਕੇ ਹਾਂ ਜੀ ਤੇ ਸਾਨੂੰ ਹਮੇਸ਼ਾ ਹੀ ਹੌਸਲਾ ਦਿਲਾਸਾ ਦੇ ਕੇ ਭੇਜ ਦਿੱਤਾ ਗਿਆ ਜੀ, ਅਸੀਂ ਤੁਹਾਡੀ ਮੰਗ ਤੇ ਗੌਰ ਕਰ ਰਹੇ ਹਾਂ, ਪਰ ਹਜੇ ਤੱਕ ਸੀਰੀਅਸ ਕੋਈ ਵੀ ਸਰਕਾਰ ਦਾ ਨੁਮਾਇੰਦਾ ਸਾਡੀ ਗੌਰ ਨੂੰ ਲੈ ਕੇ ਕੋਈ ਵੀ ਨਹੀਂ ਹੋਇਆ ਜੀ।
ਜੇਕਰ ਤੁਹਾਡੀ ਮੰਗਾਂ ਨਾ ਮੰਨੀਆਂ ਗਈਆਂ ਤਾਂ ਕਦੋਂ ਤੱਕ ਧਰਨਾ ਲੱਗੇਗਾ?
ਸਾਡਾ ਜੀ ਸੰਘਰਸ਼ ਲਗਾਤਾਰ ਜਾਰੀ ਰਹੇਗਾ ਜੀ, ਜਦੋਂ ਤੱਕ ਸਾਡਾ 4600 ਗ੍ਰੇਡ ਪੇ ਮੁੜ ਬਹਾਲ ਨਹੀਂ ਹੋ ਜਾਂਦਾ।